ਬਾਹੁਕਮ ਐਸਐਸਪੀ ਸਾਹਿਬ ਗੁਰਦਾਸਪੁਰ ਯਾਮਾ ਹਰੀਸ਼ ਕੁਮਾਰ ਓਮ ਪ੍ਰਕਾਸ਼ ਆਈਪੀਐਸ ਦੇ ਹੁਕਮਾਂ ਮੁਤਾਬਕ, ਸਖਤ ਹੁਕਮਾਂ ਦੇ ਮੁਤਾਬਕ ਉਹਨਾਂ ਦੇ ਆਪਣੇ ਐਲਕੋਮੀਟਰ ਦੇ ਨਾਲ ਅਸੀਂ ਜਿਹੜੇ ਚਲਾਨ ਕਰਨੇ ਸ਼ੁਰੂ ਕੀਤੇ ਹੈ, ਪਹਿਲਾਂ ਵੀ ਕੀਤੇ ਸੀ ਔਰ ਹੁਣ ਅਸੀਂ ਸਖਤਾਈ ਨਾਲ ਕਾਨੂੰਨ ਦੀ ਉਲੰਘਣਾ ਜਿਹੜੇ ਕਰਨਗੇ, ਡਰਿੰਕਿੰਗ ਡਰਾਈਵਿੰਗ ਦੇ ਅਸੀਂ ਚਲਾਨ ਕੀਤੇ ਨੇ। ਔਰ ਜਿਹੜੇ ਲੋਕੀ ਡ- ਅਹ ਸ਼ਰਾਬ ਪੀ ਕੇ ਗੱਡੀ ਚਲਾਉਂਦੇ ਜਾਂ ਮੋਟਰਸਾਈਕਲ ਚਲਾਉਂਦੇ ਨੇ, ਉਹਨਾਂ ਨੂੰ ਸਖਤ ਚੇਤਾਵਨੀ ਆ ਵੀ ਸ਼ਰਾਬ ਪੀ ਕੇ ਗੱਡੀ ਨਾ ਚਲਾਓ ਔਰ ਆਪਣੀ ਜਾਨ ਨੂੰ ਬਚਾਓ।
ਅੱਜ ਕੀ ਕਾਰਵਾਈ ਕੀਤੀ ਗਈ ਹੈ? ਕਿੰਨੇ ਲੋਕਾਂ ਖਿਲਾਫ ਕਾਰਵਾਈ ਹੋਈ ਹੈ?
ਅੱਜ ਤੋਂ ਇਹ ਪੰਜ ਤੋਂ ਛੇ ਬੰਦੇ ਜਿਹੜੇ ਡਰਿੰਕਿੰਗ ਡਰਾਈਵਿੰਗ ਦੇ ਚਲਾਨ ਕੀਤੇ ਗਏ ਆ ਔਰ ਇਹਨਾਂ ਨੂੰ ਅੱਗੇ ਵੀ ਇਹੋ ਜਿਹੜੀ ਮੁਹਿੰਮ ਜਾਰੀ ਰਹੇਗੀ ਤੇ ਲੋਕਾਂ ਨੂੰ ਹਦਾਇਤ ਹੋਈ ਆ ਵੀ ਡਰਿੰਕਿੰਗ ਡਰਿੰਕ ਕਰਕੇ ਗੱਡੀ ਨਾ ਚਲਾਓ।
ਨਵਾਂ ਰੂਲ ਆਇਆ ਕਿ ਮਾਪਿਓ ਨੂੰ ਜੁਰਮਾਨਾ ਭਰਨਾ ਪਏਗਾ ਜੇ ਅੰਡਰ ਏਜ ਬੱਚੇ ਕਾਬੂ ਆਉਂਦੇ ਆ ਪੁਲਿਸ ਦੇ ਤੇ। ਕੀ ਕਹਿਣਾ ਚਾਹੋਗੇ ਇਸ ਮੌਕੇ?
ਬਿਲਕੁਲ ਜੀ, ਜਿਹੜੇ ਨਵੇਂ ਰੂਲ ਦੇ ਮੁਤਾਬਕ ਜਿਹੜੇ ਅੰਡਰ ਏਜ ਬੱਚਾ ਕੋਈ ਵੀ ਆ, ਉਹ ਜਿਨ੍ਹਾਂ ਦਾ ਲਾਇਸੈਂਸ ਨਹੀਂ ਬਣਿਆ, ਸੋਲਾਂ ਤੋਂ ਥੱਲੇ ਸਾਲ ਦੇ ਨੇ, ਉਹਨਾਂ ਨੂੰ ਇਹੋ ਹਦਾਇਤ ਹੈਗੀ ਆ, ਉਹਨਾਂ ਦੇ ਮਾਪਿਓ ਨੂੰ ਵੀ, ਉਹਨਾਂ ਦੇ ਯਾਰਾਂ ਦੋਸਤਾਂ ਨੂੰ ਵੀ, ਜਿਹੜੇ ਅੰਡਰ ਏਜ ਬੱਚੇ ਹੈਗੇ ਆ, ਉਹਨਾਂ ਨੂੰ ਆਪਣੀ ਮੋਟਰਸਾਈਕਲ ਜਾਂ ਕਾਰ ਬਿਲਕੁਲ ਚਲਾਉਣ ਵਾਸਤੇ ਨਾ ਦਿਓ।
ਇਹ ਸਾਡਾ ਆਪਣਾ ਪਰਸਨਲ ਹੈ ਜੀ, ਕੰਪਨੀ ਦਾ ਸਮਾਨ। ਗੁਰਲਾਲ ਸਿੰਘ। ਹਾਂਜੀ।
ਅਗਰ ਉਹ ਦੇਣਗੇ ਤੇ ਉਹਨਾਂ ਦੇ ਉੱਤੇ ਕਾਨੂੰਨੀ ਕਾਰਵਾਈ ਕੀਤੀ ਜਾਏਗੀ। ਜਿਹੜਾ ਬੱਚਾ ਅੰਡਰ ਏਜ ਫੜਿਆ ਜਾਏਗਾ ਟ੍ਰੈਫਿਕ ਦੀ ਉਲੰਘਣਾ ਉਲੰਘਣਾ ਕਰਦਾ, ਉਹਨਾਂ ਦੇ ਜੇ ਮਾਪਿਓ ਕੋਲ ਲੈ ਕੇ ਆਏ ਹੋਣਗੇ ਮੋਟਰਸਾਈਕਲ ਜਾਂ ਕਾਰ, ਉਹਨਾਂ ਦੇ ਮਾਪਿਓ ਦੇ ਉੱਤੇ ਐਕਸ਼ਨ ਲਿਆ ਜਾਏਗਾ। ਔਰ ਜੇ ਕਿਸੇ ਗੁਆਂਢੀ ਕੋਲ ਲੈ ਕੇ ਜਾਂ ਕਿਸੇ ਯਾਰ ਦੋਸਤ ਕੋਲ ਲੈ ਕੇ, ਜਿਹਦੇ ਨਾਂ ਤੇ ਰਜਿਸਟਰਡ ਹੋਏਗੀ ਉਹ ਗੱਡੀ, ਉਹਦੇ ਉੱਤੇ ਐਕਸ਼ਨ ਲਿਆ ਜਾਏਗਾ।
ਅਕਸਰ ਦੇਖਿਆ ਗਿਆ ਕਿ ਪੁਲਿਸ ਤੇ ਆਪਣਾ ਕੰਮ ਕਰ ਲੈਂਦੀ ਹੈ, ਲੇਕਿਨ ਸਿਫਾਰਸ਼ਾਂ ਆ ਜਾਂਦੀ ਹੈ। ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਬਿਲਕੁਲ ਨਹੀਂ ਜੀ, ਸਿਫਾਰਸ਼ ਬਿਲਕੁਲ ਨਹੀਂ ਮੰਨੀ ਜਾਏਗੀ ਕੋਈ ਵੀ। ਇਹ ਮੇਰੀ ਪਬਲਿਕ ਅੱਗੇ ਗੁਰਦਾਸ ਆ ਵੀ ਆਪਣੀ ਕਿਸੇ ਨੂੰ ਵੀ ਆਪਣੀ ਮੋਟਰਸਾਈਕਲ ਅੰਡਰ ਏਜ ਬੱਚੇ ਨੂੰ ਨਾ ਦਿਓ।